ਇਹ ਤਸਵੀਰਾਂ ਜੋ ਤੁਸੀਂ ਆਪਣੇ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਜਲੰਧਰ ਦੇ ਕਿਸੇ ਲਾਅ ਗੇਟ ਦੀਆਂ ਦੱਸੀਆਂ ਜਾ ਰਹੀਆਂ ਹਨ, ਜਿੱਥੇ ਕਿ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਹੈ ਅਤੇ ਇਹਨਾਂ ਦੇ ਵੱਲੋਂ ਪੁਲਿਸ ਨੂੰ ਚੜਾਵਾ ਜਾਂਦਾ ਹੈ ਅਤੇ ਇਸ ਕਰਕੇ ਇੱਥੇ ਇਹ ਸ਼ਰੇਆਮ ਇਹ ਵਿਦੇਸ਼ੋਂ ਆਈਆਂ ਕੁੜੀਆਂ ਜਿਸਮ ਫਰੋਸ਼ੀ ਦਾ ਧੰਦਾ ਕਰਦੀਆਂ ਹਨ ਅਤੇ ਇਸ ਮਾਮਲੇ ਨੂੰ ਲੈ ਕੇ ਇਲਾਕਾ ਵਾਸੀਆਂ ਦੇ ਵੱਲੋਂ, ਇਸ ਕਲੋਨੀ ਦੇ ਲੋਕਾਂ ਦੇ ਵੱਲੋਂ ਜਲੰਧਰ ਦੇ ਐਸਪੀ ਦਫ਼ਤਰ ਦੇ ਵਿੱਚ ਪਹੁੰਚ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਗਈ ਤੇ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ ਅਤੇ ਕਾਰਵਾਈ ਕਰਨ ਦੀ ਗੱਲ ਕੀਤੀ ਗਈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਇਸ ਇਲਾਕੇ ਦੇ ਵਿੱਚ ਧੀਆਂ ਭੈਣਾਂ ਵਾਲੇ ਲੋਕ ਰਹਿੰਦੇ ਹਨ ਅਤੇ ਜਦੋਂ ਅਜਿਹਾ ਕੋਈ ਜਿਸਮ ਫਰੋਸ਼ੀ ਦਾ ਧੰਦਾ ਜਿਵੇਂ ਚੱਲ ਰਿਹਾ, ਇਸ ਦੇ ਨਾਲ ਉਹਨਾਂ ਦੇ ਬੱਚਿਆਂ ਤੇ ਮਾੜਾ ਪ੍ਰਭਾਵ ਪੈ ਰਿਹਾ ਹੈ ਅਤੇ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੁਣ ਜਲੰਧਰ ਦੇ ਵਿੱਚ ਐਸਪੀ ਦਫ਼ਤਰ ਦੇ ਵਿੱਚ ਪਹੁੰਚ ਕੀਤੀ ਗਈ ਹੈ ਅਤੇ ਆਲਾ ਅਧਿਕਾਰੀਆਂ ਦੇ ਨਾਲ ਗੱਲਬਾਤ ਅਤੇ ਇਸ ਮਾਮਲੇ ਨੂੰ ਸੁਲਝਾਉਣ ਅਤੇ ਜਿਹੜੇ ਇਸ ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਇਨਵੋਲਵ ਹਨ, ਉਹਨਾਂ ਦੋਸ਼ੀਆਂ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਅਤੇ ਮੰਗ ਕੀਤੀ ਗਈ ਹੈ। SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।
ਹਾਂ ਜੀ ਆਪਣਾ।
ਮੈਂ ਅੱਜ
ਭਾਜੀ, ਇੱਕ ਮਿੰਟ ਪਿੱਛੇ ਨਾ ਬੋਲਿਓ ਯਾਰ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਨੋਦ ਕੁਮਾਰ ਕਪੂਰ ਹੈ, ਪ੍ਰੈਜ਼ੀਡੈਂਟ ਐਸੋਸੀਏਸ਼ਨ ਦੇ ਜੀ।
ਹਾਂਜੀ ਸਰ, ਅੱਜ ਐਸਪੀ ਦਫ਼ਤਰ ਆਏ ਆ, ਕੀ ਮਾਮਲਾ ਕੀ ਹੈ?
ਸਾਡੇ ਕਾਲਨੀ 'ਚ ਕੁਝ ਨਾ ਮਤਲਬ ਬੜੀਆਂ ਨਿਊਸੈਂਸ ਐਟਮੋਸਫੇਅਰ ਕ੍ਰੀਏਟ ਹੋ ਰਿਹਾ ਸੀਗਾ। ਉਹਦੇ ਬਾਰੇ ਅਸੀਂ ਉਹਨਾਂ ਨੂੰ
ਯਾਰ।
ਹਾਂਜੀ।
ਗਾਹੇ ਬਗਾਹੇ ਵੀ ਇਨਫੋਰਮ ਕਰਦੇ ਰਹੇ ਹਾਂ। ਅੱਜ ਉਹਨਾਂ ਡਿਟੇਲ ਡਿਸਕਸ਼ਨ ਕੀਤੀ ਹੈ। ਸਾਨੂੰ ਉਹਨਾਂ ਨੇ ਸ਼ੋਰਟੀ ਦਿੱਤੀ, ਮੈਨੂੰ ਕੁਝ ਸਮਾਂ ਦਿਓ, ਅਸੀਂ ਤੁਹਾਨੂੰ ਮਾਹੌਲ 'ਚ ਹਰ ਹਾਲਤ 'ਤੇ ਤੁਹਾਨੂੰ ਕੋਈ ਨਾ ਕੋਈ ਚੇਂਜ ਦੇਖਣ ਨੂੰ ਮਿਲੇਗੀ ਜੀ।
ਜੀ ਆਪਣਾ।
ਹਾਂਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੈਂ Aam Aadmi Party joint secretary ਹਾਂ।
ਹਾਂਜੀ। ਸਰ, ਅੱਜ ਐਸਪੀ ਸਾਹਿਬ ਦੇ ਦਫ਼ਤਰ ਆਏ, ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਕੁਝ ਟਾਈਮ ਤੋਂ ਜਿਹੜਾ ਉੱਥੇ ਕੰਮ ਚੱਲ ਰਿਹਾ ਗਲਤ
ਕਿਹੜੀ ਜਗ੍ਹਾ ਜੀ?
ਲਾਅ ਗੇਟ ਲਵਲੀ ਵਿੱਚ, ਤੇ ਉਹਦੇ ਵਾਸਤੇ ਅਸੀਂ ਸਾਰੇ ਜਿਹੜੇ ਪੀਜੀ ਓਨਰਸ ਆ ਸਾਰੇ ਚਿੰਤਿਤ ਆ। ਅਸੀਂ ਇਹਨਾਂ ਦੇ ਵਿੱਚ ਨਾ ਤੇ ਇਨਵੋਲਵ ਆ, ਨਾ ਹੀ ਇੱਦਾਂ ਦਾ ਕੰਮ ਚਾਹੁੰਦੇ ਹਾਂ। ਅਸੀਂ ਬਹੁਤ ਸਿਵਲਾਈਜ਼ ਤੇ ਪੜ੍ਹੇ ਲਿਖੇ ਫੈਮਲੀਆਂ ਦੇ ਵਿੱਚੋਂ ਆ। ਜਿਹੜੇ ਲੋਕ ਉੱਥੇ ਗਲਤ ਕੰਮ ਕਰਦੇ ਆ, ਉਹਨਾਂ ਨੂੰ ਅਸੀਂ ਖੁਦ ਆਇਡੈਂਟੀਫਾਈ ਕਰਾ ਕੇ ਜਿਹੜੇ ਪੁਲਿਸ ਤੰਤਰ ਉਹਨਾਂ ਤੱਕ ਅਸੀਂ ਅਪਰੋਚ ਕਰ ਰਹੇ ਹਾਂ।
ਅੱਜ ਤੁਸੀਂ ਐਸਪੀ ਸਾਹਿਬ ਨੂੰ ਮਿਲੇ, ਕੀ ਭਰੋਸਾ ਤੁਹਾਨੂੰ ਇਹਨਾਂ ਨੇ ਦਵਾਇਆ?
ਐਸਪੀ ਸਾਹਿਬ ਨੇ ਬੜੇ ਇਮਾਨਦਾਰ ਤੇ ਬੜੇ ਸੁੱਝੇ ਢੰਗ ਨਾਲ ਉਹਨਾਂ ਨੇ ਸਾਨੂੰ ਕਿਹਾ ਕਿ ਇਹ ਜਿਹੜੀਆਂ ਚੀਜ਼ਾਂ ਕੁਝ ਇੰਨੀ ਛੇਤੀ ਨਹੀਂ ਹੋਈਆਂ, ਟਾਈਮ ਨਾਲ ਅਸੀਂ ਇਹਨਾਂ ਨੂੰ ਸਟੈਪ ਬਾਏ ਸਟੈਪ ਕਰਾਂਗੇ। ਉਹਨਾਂ ਨੇ ਇਨੀਸ਼ੀਅਲੀ ਐਸਐਚਓ ਸਾਹਿਬ ਨੂੰ ਤੇ ਚੌਂਕੀ ਇੰਚਾਰਜ ਨੂੰ ਫੋਨ ਕਰਕੇ ਇਹ ਕਹਿ ਦਿੱਤਾ ਗਿਆ ਕਿ ਸਾਨੂੰ ਉੱਥੇ ਕੋਈ ਨੌਨਸੈਂਸ ਨਹੀਂ ਚਾਹੀਦੀ, ਜਿਹੜੇ ਠੇਕੇ ਆ ਉਹ ਰਾਤ ਨੂੰ ਨਹੀਂ ਖੁੱਲ੍ਹਣੇ, 11 ਵਜੇ ਤੋਂ ਬਾਅਦ ਨਹੀਂ ਖੁੱਲ੍ਹਣੇ ਚਾਹੀਦੇ। ਡੀਸੀ ਦੇ ਆਰਡਰ ਦੀ ਜਿਹੜੀ ਵੀ ਕੋਈ ਉਲੰਘਣਾ ਕਰ ਰਿਹਾ, ਉਹਨਾਂ ਤੇ ਸਖਤ ਐਕਸ਼ਨ ਲਿਆ ਜਾਵੇ।
ਤੇ ਪਿਛਲੇ ਕਿੰਨੇ ਕੁ ਸਮੇਂ ਤੋਂ ਤੁਹਾਨੂੰ ਉੱਥੇ ਇਹ ਪਰੇਸ਼ਾਨੀ ਆ ਰਹੀ ਹੈ?
ਸਾਨੂੰ ਤੇ ਸਰ ਦੇਖੋ, ਅਸੀਂ ਜਿਹੜੇ ਲੋਕ ਆ ਪਰਿਵਾਰਿਕ ਲੋਕ ਆ, ਅਸੀਂ ਉੱਥੇ ਕਈ ਟਾਈਮ ਤੋਂ ਇਸ ਚੀਜ਼ ਨੂੰ ਫੇਸ ਕਰ ਰਹੇ ਸੀਗੇ, ਬਟ ਹੁਣ ਜਿਹੜਾ ਪਾਣੀ ਸਾਡੇ ਸਿਰ ਦੇ ਉੱਤੋਂ ਦੀ ਲੰਘ ਗਿਆ। ਹੁਣ ਇਹ ਜਿਹੜੇ ਲੋਕ ਆ ਉੱਥੇ ਜਿਹੜਾ ਇਹ ਧੰਦਾ ਕਰਦੇ ਪਏ ਨੇ, ਇਹ ਕੋਈ ਐਲਪੀਯੂ ਦੇ ਸਟੂਡੈਂਟ ਵੀ ਨਹੀਂ ਹੈਗੇ, ਇਹ ਸਾਰੇ ਬਾਹਰੋਂ ਆਏ ਨੇ, ਕੋਈ ਦਿੱਲੀੋਂ ਨੇ, ਹਨਾ।
ਤੇ ਇਹ ਫਿਰ ਕਿੱਦਾਂ ਰਹਿ ਰਹੇ ਉੱਥੇ?
ਇਹ ਐਕਚੁਅਲੀ ਆਸ-ਪਾਸ ਦੇ ਏਰੀਆ 'ਚ ਰਹਿੰਦੇ ਆ, ਰਾਤ ਨੂੰ ਐਕਟਿਵ ਹੋ ਜਾਂਦੇ ਆ, ਉੱਥੇ ਆ ਕੇ ਧੰਦਾ ਕਰਦੇ ਆ ਔਰ ਜਿਹਦੇ ਕਰਕੇ ਇੰਨੇ ਸਾਰੇ ਲੋਕ ਜਿਹੜੇ ਆ ਉੱਥੇ ਉਹਨਾਂ ਦੀ ਮੋਬਿਲਾਈਜੇਸ਼ਨ ਹੋ ਰਹੀ ਹੈ।
ਤੁਸੀਂ ਮੌਕੇ ਤੇ ਕਦੀ ਪੁਲਿਸ ਨੂੰ ਸੂਚਨਾ ਦਿੱਤੀ ਜਦੋਂ ਇਹ ਲੋਕ ਉੱਥੇ ਤੁਰੇ ਫਿਰਦੇ ਆ?
ਅਸੀਂ ਤਾਂ ਟਾਈਮ ਟੂ ਟਾਈਮ, ਮੈਂ ਕਹਿੰਦਾ ਬਹੁਤ ਸਾਰੇ ਇਦਾਂ ਦੇ ਜਿਨ੍ਹਾਂ ਨੇ ਮੇਲਾਂ ਵੀ ਕੀਤੀਆਂ ਨੇ, ਉਹਨਾਂ ਦੇ ਉੱਤੇ ਕੋਈ ਖਾਸ ਕਾਰਵਾਈ ਨਹੀਂ ਹੋਈ। ਬਟ ਐਤਕੀ ਅਸੀਂ ਸਟ੍ਰਿਕਟਲੀ ਅਸੀਂ ਸਾਰੇ ਪੀਜੀ ਓਨਰਸ ਤੇ ਜਿਹੜੇ ਸਾਡੇ ਨਾਲ ਹੋਰ ਵੀ ਜਿਹੜੇ ਸਰਵਿਸ ਪ੍ਰੋਵਾਈਡਰ ਨੇ ਇਹਦੇ ਵਿੱਚ।
ਤੇ ਸਰ
ਨਹੀਂ, ਤੁਹਾਨੂੰ ਕੀ ਲੱਗਦਾ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਕਹਿੰਦੇ ਤੁਸੀਂ ਕੰਪਲੇਂਟਾਂ ਵਗੈਰਾ ਕਰ ਰਹੇ ਆ, ਕਾਰਵਾਈ ਨਾ ਹੋਣ ਦਾ ਕਾਰਨ?
ਕਾਰਨ ਤਾਂ ਸਰ ਦੇਖੋ, ਇਹ ਤਾਂ ਇਨਵੈਸਟੀਗੇਸ਼ਨ ਦਾ ਹਿੱਸਾ ਆ, ਕਿਉਂ ਇਹ ਕਾਰਵਾਈ ਕਿਉਂ ਨਹੀਂ ਹੁੰਦੀ ਪਈ ਜਾਂ ਉਹਨਾਂ ਨੇ ਸੀਰੀਅਸਲੀ ਕਿਉਂ ਨਹੀਂ ਲਿਆ। ਬਟ ਮੈਨੂੰ ਲੱਗਦਾ ਕਿ ਇਸ ਵੇਲੇ ਜਿਹੜੇ ਐਸਪੀ ਸਾਹਿਬ ਹੈਗੇ ਆ, ਉਹਨਾਂ ਨੇ ਇਸ ਚੀਜ਼ ਨੂੰ ਬੜੇ ਸੀਰੀਅਸਲੀ ਸੁਣਿਆ ਸਾਨੂੰ ਔਰ ਸਾਡੇ ਹਿਸਾਬ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਸੋਰਟਡ ਆਊਟ ਕਰਾਂਗੇ।
ਤੇ ਤੁਸੀਂ ਅੱਜ ਕੋਈ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ?
ਅਸੀਂ ਲਿਖਤੀ ਸ਼ਿਕਾਇਤ ਦਿੱਤੀ ਹੈ, ਬਟ ਅਸੀਂ ਡੀਜੀਪੀ ਸਾਹਿਬ ਵਿੱਚ ਆਪਣੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਔਰ ਪਾਰਟੀ ਦੇ ਹੋਰ ਜਿਹੜੇ ਅਹੁਦੇਦਾਰ ਬੰਦੇ ਉਹਨਾਂ ਨੂੰ ਵਿੱਚ ਇਨਵੋਲਵ ਕੀਤਾ ਕਿ ਅਸੀਂ ਜਿਹੜਾ ਇੱਥੇ ਜਿਹੜਾ ਗੰਦ ਪੈ ਰਿਹਾ, ਇਹਨੂੰ ਅਸੀਂ ਖਤਮ ਕਰਨਾ।
ਸਰ, ਲਾਅ ਗੇਟ ਦੇ ਉੱਪਰ ਟੋਟਲ ਪੀਜੀ ਕਿੰਨੇ ਆ ਆਪਣੇ?
ਦੇਖੋ ਜੀ, 800-900 ਪੀਜੀ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਸਾਰਿਆਂ ਦਾ ਬਿਜ਼ਨਸ ਉਹ ਹੈ, ਉਹਨਾਂ ਦਾ ਸਟੂਡੈਂਟ ਹੈਗਾ ਤੇ ਸਟੂਡੈਂਟ ਸਰਵਿਸ ਜਿਹੜੀ ਹੈਗੀ ਸਾਡਾ ਉਹੀ ਮੇਨ ਫੋਕਸ ਹੈ।
ਤੇ ਜਿਹੜੇ ਪੀਜੀ ਦੇ ਵਿੱਚ ਸਟੂਡੈਂਟ ਵਗੈਰਾ ਲਈ ਹੀ ਰੂਮ ਅਵੇਲੇਬਲ ਹੁੰਦੇ ਆ ਜਾਂ ਕੋਈ ਵੀ ਜਾ ਕੇ ਲੈ ਸਕਦਾ?
ਐਗਜ਼ੈਕਟਲੀ, ਜਿਹੜਾ ਡੀਸੀ ਦਾ ਆਰਡਰ ਹੈ, ਡੀਸੀ ਦਾ ਆਰਡਰ ਹੈ, ਜਿਹੜਾ ਬੱਚਾ ਤੁਹਾਡੇ ਕੋਲ ਰਹਿ ਰਿਹਾ ਉਹ ਸਟੂਡੈਂਟ ਹੋਣਾ ਚਾਹੀਦਾ ਐਲਪੀਯੂ ਦਾ।
ਐਲਪੀਯੂ
ਓਕੇ।
ਉਹਦਾ ਆਧਾਰ, ਜੇ ਅਗਰ ਉਹ ਇੰਡੀਅਨ ਹੈ, ਉਹਦਾ ਆਧਾਰ ਕਾਰਡ ਤੇ ਉਹਦਾ ਸਟੂਡੈਂਟ ਆਈਡੀ ਤੁਹਾਡੇ ਕੋਲ ਮਸਟ ਹੋਣਾ ਚਾਹੀਦਾ। ਤੁਸੀਂ ਉਹਦਾ ਡਾਟਾ ਬਣਾ ਕੇ ਸਾਨੂੰ ਪ੍ਰੋਵਾਈਡ ਕਰਨਾ।
ਅਸੀਂ ਮੇਲ ਕਰਦੇ ਹਾਂ ਜੀ।
ਨਹੀਂ, ਜਿਹੜੇ ਸਟੂਡੈਂਟ ਨਹੀਂ ਹੈਗੇ, ਉਹਨਾਂ ਨੂੰ ਵੀ ਰੂਮ ਦੇ ਸਕਦੇ ਹੋ ਤੁਸੀਂ?
ਨਹੀਂ, ਅਸੀਂ ਨਹੀਂ ਦਿੰਦੇ।
ਤੇ ਸਿਰਫ ਪੀਜੀ ਵਾਲਿਆਂ ਨੂੰ ਦੋਗੇ ਸਿਰਫ?
ਇਹ ਇੱਥੇ ਦੋ ਤਰ੍ਹਾਂ ਦੀਆਂ ਚੀਜ਼ਾਂ ਨੇ, ਇੱਕ ਤਾਂ ਹੈਗੇ ਨੇ ਪੀਜੀ, ਇੱਕ ਹੈਗੇ ਨੇ ਓਯੋ। ਓਯੋ ਵਾਲਿਆਂ ਨੇ ਕੀ ਕੀਤਾ ਆ, ਆਪਣੀਆਂ ਜਿਹੜੀਆਂ ਪ੍ਰੋਫਾਈਲਸ ਜਿਹੜੀਆਂ ਹੈਗੀਆਂ ਉੱਥੋਂ ਹਟਾਤੀਆਂ, ਸਿਰਫ ਆਪਣੇ ਆਪ ਨੂੰ ਸ਼ੋਅ ਕਰਨ ਵਾਸਤੇ ਕਿ ਅਸੀਂ ਵੀ ਪੀਜੀ ਹਾਂ।
ਓਕੇ। ਤੇ ਕੀ ਇਹ ਸਮੇਂ ਸਮੇਂ ਤੇ
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।